ਅਸੀਂ ਜੀ ਅੱਜ ਆਏ ਆਂ ਨਸ਼ਾ ਦੇ ਖਿਲਾਫ ਕੱਲ ਅਸੀਂ ਮਾਰਗੋ ਕੈਂਪ ਕਿ ਜਾਈ ਸੀਗੇ ਉੱਥੇ ਇੱਕ ਪਾਰਕ ਹੈ ਬੁੱਢਾ ਦਲ ਬੁੱਢਾ ਮਲ ਪਾਰਕ ਉੱਥੇ ਜਿਹੜੇ ਲੋਕਲ ਬੰਦੇ ਸੀਗੇ ਸਾਨੂੰ ਉਹ ਲੈ ਕੇ ਗਏ ਉੱਥੇ ਜੋ ਦੇਖਿਆ ਅਸੀਂ ਇੱਕ ਪਾਸੇ ਨਸ਼ੇ ਚੱਲ ਰਹੇ ਨੇ ਸਾਰੇ ਕਿਤੇ ਸੂਈਆਂ ਪਈਆਂ ਸੀਗੀਆਂ ਪਾਰਕ ਵਿੱਚ ਔਰ ਇੱਕ ਪਾਸੇ ਛੋਟੇ-ਛੋਟੇ ਬੱਚੇ ਖੇਡ ਰਹੇ ਨੇ ਤਾਂ ਉਸ ਦੀ ਕੰਪਲੇਂਟ ਅਸੀਂ ਕਰਨ ਆਏ ਆਂ ਨਾਲ ਮੇਰੇ ਨਾਲ ਇਹ ਗੁਰਪ੍ਰੀਤ ਕੌਰ ਹੈ। ਔਰ ਇਹਨਾਂ ਨਾਲ ਬੜੀ 2-3 ਮਹੀਨਿਆਂ ਤੋਂ ਕੰਮ ਚੱਲ ਰਿਹਾ ਹੈਗਾ। ਇਹਨਾਂ ਨੇ ਇੱਕ ਨਸ਼ੇੜੀ ਦੇ ਖਿਲਾਫ ਕੰਪਲੇਂਟ ਪਾਈ ਸੀਗੀ। ਉਹ ਨਸ਼ੇੜੀ ਉਹਨੂੰ ਜੇਲ੍ਹ ਵੀ ਹੋਈ ਸੀ। ਹੁਣ ਬਾਹਰ ਆ ਕੇ ਧਮਕੀਆਂ ਮਾਰ ਰਿਹਾ ਹੈ ਇਹਨਾਂ ਨੂੰ। ਅਸੀਂ ਤੁਹਾਨੂੰ ਦੇਖਾਂਗੇ ਇਹਨਾਂ ਦੀ ਸਾਰੀ ਫੈਮਿਲੀ ਨੂੰ। ਔਰ ਕੋਈ ਕਾਰਵਾਈ ਨਹੀਂ ਹੋ ਰਹੀ ਇਸ ਦੇ ਪਿੱਛੇ। ਇਹ ਦੋਨੋਂ ਮੁੱਦੇ ਅਸੀਂ ਲੈ ਕੇ ਆਏ ਆ ਅੱਜ। ਅਸੀਂ ਡੀਐਸਪੀ ਸਾਹਿਬ ਨੂੰ ਮਿਲਾਂਗੇ। ਔਰ ਇਹ ਗਲਤ ਗੱਲ ਹੈ ਸਾਰਿਆਂ ਦੀ ਮਾਪੇਣ ਹੁੰਦੀ ਹੈ ਤੁਸੀਂ ਇੱਕ ਵਿਚਾਰੀ ਬੱਚੀ ਨੂੰ ਧਮਕੀਆਂ ਦੇ ਰਹੇ ਹੋ ਔਰ ਕੋਈ ਕੁਝ ਨਹੀਂ ਕਰ ਰਿਹਾ ਇਹ ਤਾਂ ਉੱਪਰ ਕਿਹੜੇ ਹਲਕੇ ਦਾ ਹੈ ਕਿਹੜੇ ਹਲਕੇ ਦਾ ਹੈ ਔਰ ਲੋਕ ਕਿਹੜੇ ਨੇ ਤੁਸੀਂ ਗੱਲਬਾਤ ਪਹਿਲਾਂ ਕੀਤੀ ਹੈ ਪ੍ਰਸ਼ਾਸਨ ਦੇ ਨਾਲ ਜਾਂ ਸਿੱਧਾ ਜੇ ਮਿਲਣ ਆਏ ਅੱਜ ਸਿੱਧਾ ਮਿਲਣ ਆਏ ਕੱਲ ਸਾਨੂੰ ਪਤਾ ਲੱਗਿਆ ਸੀਗਾ ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਸੀਗਾ ਔਰ ਉਹਨਾਂ ਨਾਲ ਟਾਈਮ ਫਿਕਸ ਕਰਕੇ ਅਸੀਂ ਆ ਜਾਏ ਲੋਕ ਹੈ ਕੌਣ ਨੇ ਉਹ ਵੀ ਬਾਈ ਜੀ ਇਹ ਕੌਣ ਹੈ ਬੰਦੇ ਕੌਣ ਹੈ ਇਮਾਰਗੋ ਕੈਂਪ ਤੇ ਰਹਿਣ ਵਾਲੇ ਬਸਨੀਕ ਨੇ ਜੀ ਔਰ ਸਾਡੇ ਉੱਥੇ ਦੇ ਮੰਡਲ ਪ੍ਰਧਾਨ ਵੀ ਆਏ ਨੇ ਸਾਹਮਣੇ ਦੇਖੇ ਜੀ ਹਾਂਜੀ ਔਰ ਇਧਰ ਆ ਵੀ ਇਹ ਮੇਰੇ ਕਹਿੰਦਾ ਮਤਲਬ ਇਹ ਵੀ ਕਿਸੇ ਵਰਕਰ ਨੇ ਕਿਸੇ ਪਾਰਟੀ ਦਾ ਜਾਂ ਨਿਊਟਰਲ ਲੋਕ ਨੇ ਨਿਊਟਰਲ ਲੋਕ ਨੇ ਕੋਈ ਉੱਥੇ ਸਪਾਰਟੀ ਜਾਣ ਨੂੰ ਤਿਆਰ ਨਹੀਂ ਹੈ ਆ ਆ ਜਿਹਨੇ ਜਿਨ੍ਹਾਂ ਨੇ ਵਾਕ ਕਰ ਨਹੀਂ ਹੁੰਦੇ ਦੂਜੇ ਪਾਸੇ ਜਾਂਦੇ ਨੇ ਆਮ ਉੱਥੇ ਹੋ ਰਿਆ ਕੰਮ ਬੀਬਾ ਜੀ ਕਿ ਇਹਨਾਂ ਨੇ ਕਿਉਂ ਕੰਪਲੀਟ ਕੀ ਨਸ਼ੇ ਨੂੰ ਠੱਲ ਪਾਉਣ ਲਈ ਕੰਪਲੀਟ ਕੀਤੀ ਸੀ ਕਿਹੜਾ ਉਹ ਨਸ਼ੇ ਜਿਹੜੀ ਦੇ ਉੱਤੇ ਕਿਹੜੇ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਇਹਨਾਂ ਨੇ ਇਹਨਾਂ ਨੇ ਉਹ ਉਹਦੀ ਕੰਪਲੇਂਟ ਕੀਤੀ ਸੀ ਕਿ ਉਹ ਨਸ਼ਾ ਕਰਕੇ ਤੰਗ ਕਰਦਾ ਸੀਗਾ ਤਾਂ ਉਹਦੀ ਕੰਪਲੇਂਟ ਕੀਤੀ ਸੀਗੀ ਔਰ ਇਹ ਸ਼ਰੀਫ ਫੈਮਲੀ ਤੋਂ ਨੇ ਔਰ ਕਿਸੇ ਪਾਰਟੀ ਨਾਲ ਨਹੀਂ ਕੁਝ ਨਹੀਂ ਇਹ ਸਾਡੀ ਬੇਟੀ ਹੈ ਇਹਦੇ ਲੋਕ ਨੇ ਜਿਹੜੇ ਧਮਕੀਆਂ ਦੇ ਰਹੇ ਹੋ ਕਿਸੇ ਪਾਰਟੀ ਦੇ ਨਾਲ ਸੰਬੰਧਤ ਨਹੀਂ ਕੋਈ ਪਾਰਟੀ ਇਹਨਾਂ ਨੂੰ ਸਪੋਰਟ ਕਰ ਰਹੀ ਹੈ ਜਾਂ ਫਿਰ ਉਹ ਉਹ ਲੋਕ ਵੀ ਨਿਊਟਰਲ ਨੇ ਸਪੋਰਟ ਕਰ ਰਹੀ ਹੈ ਪਾਰਟੀ ਜੀ ਮੈਂ ਮੈਂ ਦੱਸੂਗੀ ਜੀ ਅੰਦਰ ਡੀਐਸਪੀ ਸਾਹਿਬ ਨੂੰ ਕਿਹੜੀ ਪਾਰਟੀ ਸਪੋਰਟ ਮੈਡਮ ਲਗਾਤਾਰ ਚਰਚੀ ਚੰਨੀ ਹੋਣੀ ਬਾਕੀ ਵੇ આરોਪ ਲਗਾ ਰਹੇ ਕਿ ਸ਼ੀਤਲ ਲੰਗਰਾਲ ਤੇ ਰਿੰਕੂ ਹੋਣੀ ਨਸ਼ਾ ਵਕਵੰਦੇ ਤੇ ਉਹਨਾਂ ਦੇ ਲੋਕ ਹੈਗੇ ਆ ਤੇ ਕਿ ਉਹਨਾਂ ਦੇ ਕਿਉਂਕਿ ਸ਼ੀਤਲ ਲੰਗਰਾਲ ਹੋਣੀ ਇੱਥੇ ਮੌਜੂਦਾ ਐਮਐਲਏ ਵੀ ਸੀਗੇ ਕਿ ਉਹਨਾਂ ਨੇ ਉਹਨਾਂ ਤੇ ਰੋਕਿਆ ਨਹੀਂ ਜਾਂ ਫਿਰ ਇਦਾਂ ਚੀਜ਼ ਨੂੰ ਰੋਕ ਨਹੀਂ ਪਾਏ ਦੇਖੋ ਇਹ ਦੋ ਤਿੰਨ ਮਹੀਨਿਆਂ ਦੀ ਗੱਲ ਹੈ ਔਰ ਸ਼ੀਤਲ ਜੀ ਨੇ ਆਪਣਾ ਅਸਤੀਫਾ ਦਿੱਤਾ ਸੀਗਾ ਔਰ ਸ਼ੀਤਲ ਜੀ ਜੇ ਮੈਂ ਅੱਜ ਉਹਨਾਂ ਨਾਲ ਵੀ ਗੱਲ ਕਰੂੰਗੀ ਉਹਨਾਂ ਨਾਲ ਮੈਨੇ ਅਜੇ ਗੱਲ ਨਹੀਂ ਕੀਤੀ ਇਸ ਬੱਚੀ ਬਾਰੇ ਜ਼ਰੂਰ ਕਰਨਗੇ ਮਦਦ ਇਹਦੀ ਔਰ ਅਰੋਪ ਤਾਂ ਕੋਈ ਵੀ ਕੋਈ ਲਗਾ ਸਕਦਾ ਕੱਲ ਨੂੰ ਕਹਿ ਦੇਗਾ ਕੁਝ ਕੋਈ ਪਾਰਟੀ ਜੋ ਮਰਜ਼ੀ ਕਹਿਣਾ ਚਾਹੁੰਦੀ ਹੈ ਸਭ ਕੁਝ ਆਪਣੇ ਅਰੋਪ ਲਗਾ ਰਹੇ ਨੇ ਫਾਇਰਸਰੇ ਅੱਜ ਬੀਜੇਪੀ ਦੇ ਮੈਂਬਰ ਮੈਂਡਲ ਤੁਹਾਡੇ ਕੋਲ ਪਹੁੰਚੇ ਨੇ ਕਈ ਮੁਸ਼ਕਿਲ ਮੰਗਾ ਲੈ ਕੇ ਜਿਹੜੇ ਤੁਹਾਡੇ ਕੋਲ ਆਈ ਲੈ। ਜਿਹੜੇ ਇਹਨਾਂ ਨੇ ਆਪਣੇ ਇਸ਼ੂ ਹੈਗੇ ਆ ਕੋਈ ਦੋ ਘਰਾੜੇ ਵਿੱਚ ਕੋਈ ਆਪਸ ਵਿੱਚ ਪ੍ਰੋਬਲਮ ਚੱਲ ਰਹੀ ਪੁਰਾਣੀ ਪ੍ਰੋਬਲਮ ਹੈ। ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਅਫਿਊਸ ਸੀਗਾ ਉਹ ਵੇਰ ਤੇ ਆ ਕੇ ਇਹਨਾਂ ਨੂੰ ਦੁਬਾਰਾ ਪਰੇਸ਼ਾਨ ਕਰ ਰਿਹਾ। ਫਾਇਰਸ ਇਸ ਨੂੰ ਦੁਬਾਰਾ ਦੇਖਾਂਗੇ ਜੇ ਐਦਾਂ ਦੀ ਕੋਈ ਗੱਲ ਸਾਹਮਣੇ ਆਈ ਵੀ ਵਿਲ ਟੇਕ ਐਕਸ਼ਨ। ਨਕਸ਼ੇ ਦੇ ਵੀ ਉਹਨਾਂ ਨੇ ਗੱਲਬਾਤ ਕੀਤੀ ਕਿੜੀ ਪਾਰਕੋ ਗਰਾਉਂਡ ਦੇ ਵਿੱਚ ਪੁੱਟਾ ਗਰਾਉਂਡ ਹੈਗੀ ਉਹਦੇ ਜਿਹੜੇ ਅਸੀਂ ਨਾ ਇਹ ਜਿਹੜੇ ਜਿਹੜੇ ਪ੍ਰੋਬਲਮੈਟਿਕ ਏਰੀਆਸ ਹੈਗੇ ਆ ਜਿੱਥੇ ਹੌਟਸਪੌਟ ਏਰੀਆਸ ਹੈਗੇ ਆ ਅਸੀਂ ਉਹ ਆਇਡੈਂਟੀਫਾਈ ਕੀਤੇ ਹੈਗੇ ਆ ਡੇਲੀ ਬੇਸਿਸ ਤੇ ਅਸੀਂ ਡਿਫਰੈਂਟ ਡਿਫਰੈਂਟ ਏਰੀਆਸ ਦੇ ਵਿੱਚ ਕਾਸਸ ਵੀ ਕਰ ਰਹੇ ਹਾਂ ਕਿ ਫੁੱਟਮਾਰਕ ਵੀ ਕਰ ਰਹੇ ਹਾਂ ਜਿਹੜਾ ਇਹ ਗਰਾਉਂਡ ਸਾਨੂੰ ਦੱਸ ਕੇ ਗਏ ਆ ਇਟ ਇਜ਼ ਓਨ ਆਰ ਲਿਸਟ ਤੇ ਅਸੀਂ ਇਸ ਤੇ ਵੀ ਐਕਸ਼ਨ ਲਵਾਂਗੇ ਐਂਡ ਜਿਹੜੇ ਇਦਾਂ ਦੇ ਬੰਦੇ ਇਨਵੋਲਡ ਹੈਗੇ ਆ ਵੀ ਆਲਰੇਡੀ ਟੇਕ ਅ ਕਨੈਕਸ਼ਨ ਅਗੇਂਸਟ ਮਤਲਬ ਪੀਪਲ ਇਨ ਕਵਲ ਨੰਬਰਸ ਉਹਨਾਂ ਤੇ ਆਲਰੇਡੀ ਪ੍ਰੀਵੈਂਟਿਵ ਐਕਸ਼ਨਸ ਤੇ ਐਫਆਈਆਰ ਰਿਸਟਰ ਕੀਤੀਆਂ ਜਾ ਚੁੱਕੀਆਂ ਜੇ ਕੋਈ ਇੱਥੇ ਵੀ ਇਦਾਂ ਦੀ ਪ੍ਰੋਬਲਮ ਕ੍ਰੀਏਟ ਕਰ ਰਿਹਾ ਇਸ ਮੁੱਲੇ 'ਚ ਉਹਨਾਂ ਦੇ ਖਿਲਾਫ ਵੀ ਹੋ ਸੀ ਮੈਮ ਸਰ ਉਹਨਾਂ ਵੱਲੋਂ ਵੀਡੀਓ ਵੀ ਤੁਹਾਨੂੰ ਦਿਖਾਈ ਗਈ ਹੈਗੀ ਹੈ ਜਿਹੜੇ ਉੱਥੇ ਪਾਰਕ ਦੇ ਵਿੱਚ ਸ੍ਰਿੰਗਾ ਭਿੰਗਾਂ ਨਸ਼ੇ ਦੇ ਹੋਰ ਵੀ ਆਦਿਕਰੇ ਉਹ ਇਟ ਇਜ਼ ਅ ਮੈਟਰ ਆਫ ਚੈਕਿੰਗ ਕੀ ਉਹ ਮਤਲਬ ਫਰੈਸ਼ ਹੈਗੇ ਆ ਪੁਰਾਣੀ ਹੈਗੇ ਆ ਬਟ ਥੈਟ ਜੋ ਫਰਮ ਪੁਆਇੰਟ ਹੈਗਾ ਉਹ ਦੱਸ ਰਹੇ ਹੈਗੇ ਆ ਵੀ ਆਲਰੇਡੀ ਉਹਨੂੰ ਆਇਡੈਂਟੀਫਾਈ ਕੀਤਾ ਜਾ ਚੁੱਕਿਆ ਅਸੀਂ ਇੱਕ ਫਲੀ ਰਿਜ਼ਰਵ ਵੀ ਉੱਥੇ ਸਟੇਸ਼ਨ ਦਿੱਤੀ ਹੈ ਤਾਂ ਕਿ ਜਿਹੜੇ ਮੋਹੱਲੇ ਵਾਸੀ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਠੀਕ ਹੈ ਆਲਰੇਡੀ ਸਾਨੂੰ ਸਾਡੀ ਨੋਲੇਜ ਸੀਗਾ